ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਇਸ ਵੀਡੀਓ ਵਿੱਚ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ।
ਤੇ ਅੱਜ ਹੈ ਜੀ lohri ਦਾ ਤਿਉਹਾਰ। ਸਾਡੇ ਇੱਕ ਦੋਸਤ ਨੇ ਨਾ ਇੱਕਦਮ ਹੀ ਸਾਨੂੰ ਇਨਵਾਈਟ ਕਰ ਲਿਆ lohri ਤੇ, ਤੇ ਟਾਈਮ ਤਾਂ ਕਾਫੀ ਹੋਇਆ ਪਰ ਸਾਨੂੰ ਹੁਣ ਜਾਣਾ ਪੈਣਾ।
बात तो सही है।
ਤੇ ਅਸੀਂ ਫਟਾਫਟ ਤਿਆਰ ਹੋਏ ਹਾਂ ਤੇ ਸਰ ਦੇ
ਮਾੜਾ ਮੋਟਾ ਜਿਹਾ ਤਿਆਰ ਹੋ ਲਿਆ ਹੁਣ ਅਸੀਂ ਕਿਹਾ ਠੰਡ ਹੈਗੀ ਆ, ਹੁਣ ਅਸੀਂ ਤਾਂ ਹੀ ਜਾਵਾਂਗੇ।
ਅੱਛਾ।
ਤੇ ਸਾਡੇ ਘਰ ਦੇ ਨੇੜੇ ਹੀ ਹੈ, ਤਕਰੀਬਨ ਇੱਕ ਅੱਧੀ ਗਲੀ ਛੱਡ ਕੇ ਹੀ ਆ ਉਹਨਾਂ ਦੇ ਘਰੇ ਫੰਕਸ਼ਨ। ਤੇ ਹੁਣ ਅਸੀਂ ਜਾ ਕੇ ਦੇਖਦੇ ਹਾਂ ਕਿਹੋ ਜਿਹਾ ਫੰਕਸ਼ਨ ਹੈ, ਕਿਵੇਂ lohri ਮਨਾ ਰਹੇ ਆ ਉਹ, ਤੇ ਅਸੀਂ ਵੀ ਵਿੱਚ ਆਪਣਾ ਯੋਗਦਾਨ ਪਾਉਣੇ lohri ਦੇ ਵਿੱਚ। ਹਾਂ, ਅਸੀਂ ਉਡੀਕਦੇ ਪਏ ਸੀ, ਘਰੇ ਬੋਰ ਹੋ ਰਹੇ ਸੀ, ਕੋਈ ਇਨਵੀਟੇਸ਼ਨ ਆਵੇ ਸਾਨੂੰ ਹਨਾ, ਤੇ ਚਲੋ ਆ ਹੀ ਗਿਆ।
ਹਾਂ, ਅਸੀਂ ਤਿਆਰ ਰਹਿੰਦੇ ਹਾਂ, ਸਾਨੂੰ ਕੋਈ ਤੇ ਅਸੀਂ ਜਾਈਏ।
ਚਲੋ ਹੁਣ ਦੇਖਦੇ ਹਾਂ lohri ਮਨਾਉਣੇ ਜਾ ਕੇ, ਨਾਲੇ ਖੱਪ ਖੁੱਪ ਪਾਉਣੇ ਉੱਥੇ ਜਾ ਕੇ।
A few moments later.
ਤੇ ਲਓ ਜੀ, ਅਸੀਂ ਆਪਣੇ ਮਿੱਤਰ ਦੇ ਘਰ lohri ਤੇ ਪਹੁੰਚ ਗਏ ਆ। ਤੇ ਪਹਿਲਾਂ ਤਿਆਰੀ ਤਿਆਰੀ ਕਰੀ ਬੈਠਾ ਪੂਰੀ ਇਹ lohri ਦੀ, ਤੇ ਆਪਣਾ ਬਲਜੀਤ ਵੀ ਪਹੁੰਚ ਗਿਆ ਸਮੇਤ ਭਰਜਾਈ।
ਦੂਜਾ ਮਿੱਤਰ ਵੀ ਪਹੁੰਚ ਗਿਆ ਇਹਨਾਂ ਦਾ। ਨਹੀਂ, ਗਲੀ ਦੇ ਵਿੱਚ ਤਾਂ ਕਾਫੀ ਲੋਹੜੀਆਂ ਬਾਲੀਆਂ ਹੋਈਆਂ, ਅਸੀਂ ਸ਼ੁਰੂਆਤ ਕਰ ਆਏ ਆ ਪਿੱਛੇ lohri ਤੋਂ।
ਹਾਂ, ਪੂਰਾ ਰੌਣਕ ਮੇਲਾ ਲੱਗਿਆ ਹੋਇਆ lohri ਦਾ।
ਚਲੋ ਮਿਲਦੇ ਆ ਅੱਗੇ ਘਰਦਿਆਂ ਨੂੰ।
ਸਤਿ ਸ਼੍ਰੀ ਅਕਾਲ ਭਰਜਾਈ ਜੀ, ਵਧਾਈਆਂ ਤੁਹਾਨੂੰ lohri ਦੇ ਬਹੁਤ ਬਹੁਤ।
ਹੈਪੀ lohri.
ਇੱਕ ਵਾਰੀ ਅੰਦਰ ਜਾਇਓ, ਮਿਲਿਆ ਬੱਚੇ ਨੂੰ, ਅੰਦਰ ਜਾਇਓ ਸਾਰੇ ਜਣੇ।
ਹਾਂ ਹਾਂ, ਹੋਰ ਬਲਜੀਤ ਕਿਵੇਂ ਆ ਵੀਰੇ? ਵਧਾਈਆਂ ਤਾਂ lohri ਦੀਆਂ।
ਹਾਂ, ਸਤਿ ਸ਼੍ਰੀ ਅਕਾਲ, ਹੈਪੀ lohri, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਪਹੁੰਚ ਗਏ ਜੀ ਅੱਧੇ ਬੰਦੇ।
ਤੇ ਆ ਜਾਓ। ਤੇ ਹੁਣ ਚੱਲੇ ਅਸੀਂ ਅੰਦਰ, ਜਿਹੜੇ ਕਾਕੇ ਦੀ lohri ਆ ਉਹਨੂੰ ਵਧਾਈਆਂ ਦੇਈਏ ਪਹਿਲਾਂ।
ये तो लेटेस्ट न्यूज है।
ਅੰਦਰ ਵੀ ਫੈਮਲੀਆਂ ਬੈਠੀਆਂ ਹੋਈਆਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੈਪੀ lohri, ਹੈਪੀ lohri.
ਹਾਂ ਵੀ ਕਿਵੇਂ ਵੀਰੇ? ਹੋਰ ਵਧਾਈਆਂ ਵੀਰੇ ਤੁਹਾਨੂੰ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਭਰਜਾਈ ਜੀ।
ਸਤਿ ਸ਼੍ਰੀ ਅਕਾਲ, ਹੈਪੀ lohri.
ਸਤਿ ਸ਼੍ਰੀ ਅਕਾਲ।
ਇਹ ਕਾਕੇ ਦੀ lohri ਹੈ ਜੀ, ਅਸੀਂ ਇਸ ਕਾਕੇ ਦੀ lohri ਤੇ ਆਏ ਹਾਂ ਨਿੱਕੇ ਜਿਹੇ। ਕਿਵੇਂ ਆ? ਹੈ ਚੱਲੀਏ ਬਾਹਰ? ਹੈ ਬਾਹਰ ਚੱਲੀਏ?
इस बेचारे का कोई कसूर नहीं।
ਤੇ ਇਹ ਹੈ ਜੀ ਕਾਕਾ ਜਿਹਦੀ ਅਸੀਂ lohri ਤੇ ਆਏ ਆ, ਕਾਕਾ ਭੂੰਡ ਪਟਾਕਾ ਵਾਰਸ ਸਿੰਘ, ਛੋਟਾ ਜਿਹਾ ਵਾਰਸ ਸਿੰਘ ਹੈ ਨਾ, ਬਹੁਤ ਕਿਊਟ ਬੇਬੀ ਹੈ।
ਕਾਕੇ ਨੂੰ ਅਸੀਂ ਬਾਹਰ ਲੈ ਕੇ ਚੱਲੇ ਆ।
ਹੈਲੋ, ਉਹ ਕਿਵੇਂ ਲੱਡੂ? ਪਛਾਣਦਾ ਪਿਆ ਨਾ ਇਹ। ਅਸੀਂ ਪਤਾ ਨਹੀਂ ਚਾਚੇ ਲੱਗਦੇ ਕਿ ਤਾਏ ਲੱਗਦੇ ਆ, ਜੋ ਵੀ ਲੱਗਦੇ ਆ ਠੀਕ ਹੈ।
ਹਾਂ ਹੱਚੂ,
ਚਾਚੇ ਲੱਗਦੇ।
ਹੈਂ, ਕੀ ਲੱਗਦਾ?
ਚਾਚੇ ਲੱਗਦੇ।
ਬਸ ਠੀਕ ਹੈ, ਚਾਚਾ ਹੀ ਲੱਗਦਾ ਭਾਈ। ਤੇ lohri 'ਚ ਤਿਲ ਪਾ ਦਈਏ।
ਕਿਵੇਂ? ਕੋਈ ਗੱਲ ਨਹੀਂ ਯਾਰ। ਇਸ ਤਰ੍ਹਾਂ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਲਓ ਜੀ, ਆਪਾਂ ਤਾਂ ਦਲਿੱਦਰ ਚੁੱਲ੍ਹੇ 'ਚ ਪਾਤਾ। ਕੱਲ੍ਹ ਨੂੰ ਐ ਪੂਰਾ ਤੰਦਰੁਸਤੀ ਨਾਲ ਉੱਠਿਆ ਕਰਾਂਗੇ, ਕੰਮ ਕਾਰ ਕਰਿਆ ਕਰਾਂਗੇ। ਹਰੇਕ ਸਾਲ ਵੈਸੇ ਐਵੇਂ ਹੀ ਕਰੀਦਾ ਆਪਾਂ। ਦਲਿੱਦਰ ਫੇਰ ਵੀ ਪਤਾ ਨਹੀਂ ਕਿੱਥੋਂ ਆ ਜਾਂਦਾ। ਲੈ ਬਲੀ ਤੋਂ ਗਾਣਾ ਗਾ ਦੇ ਯਾਰ।
ਕਿਹੜਾ ਗਾਣਾ ਗਾਣਾ?
ਮੈਂ ਇਸ ਤਰ੍ਹਾਂ ਦਲਿੱਦਰ ਜਾ ਦਲਿੱਦਰ ਦੀ ਚੁੱਲ੍ਹੇ।
ਮੈਂ ਨਹੀਂ, ਮੈਨੂੰ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਉਹ ਪਿੰਡ ਵਾਲੇ।
ਯਾਰ ਕਮਾਲ ਕਰਦਾ ਯਾਰ, ਇਹ ਕਾਕੇ ਨਾਲ ਗੱਲਾਂ ਬਾਤਾਂ ਹੋ ਰਹੀਆਂ, ਪਰ ਇਹ ਕਿਸੇ ਦੀ ਨਹੀਂ ਸੁਣਦਾ, ਆਪਦੀ ਮਰਜ਼ੀ ਕਰਦਾ ਇਹ।
ਹਾਂਜੀ,
ਕਿਵੇਂ ਬਲੀ, ਸੁਣਦਾ ਤੇਰੀ ਗੱਲ?
ਆ ਸੁਣਦਾ ਆ, ਦੇਖ ਹੱਸੂਗਾ, ਹਾਸੀ ਹਾਸੀ ਕਰ ਦੋ।
ਹੈਂ, ਕਿੱਥੇ ਸੁਣਦਾ? ਲੱਗਦਾ ਨਹੀਂ ਮੈਨੂੰ ਨਾ ਯਾਰ। ਕਿਹਦੇ ਵਰਗਾ ਲੱਗਦਾ?
ਇਹ ਹਜੇ ਤਾਂ ਪਤਾ ਹੀ ਲੱਗਦਾ, ਹਜੇ ਤਾਂ ਇਹ ਛੇ ਸੱਤ ਮਹੀਨਿਆਂ ਬਾਅਦ ਪਤਾ ਲੱਗੂਗਾ ਅਸਲ 'ਚ।
ਨਹੀਂ, ਹਜੇ ਤੱਕ ਜਵਾਕਾਂ ਵਰਗਾ ਲੱਗਦਾ।
ਹਜੇ ਤਾਂ ਜਵਾਕ ਹੀ ਆ। ਹਾਸੀ ਆ, ਹਾਸੀ ਕਰ, ਹਾਸੀ ਕਰ।
ਹੱਸ ਪਿਆ, ਵਾਹ ਜੀ ਵਾਹ, ਵੈਰੀ ਗੁੱਡ ਯਾਰ, ਬਹੁਤ ਸੋਹਣਾ ਕਾਕਾ ਨਾ, ਹੱਸ ਪਿਆ ਨਾ।
ਪਹਿਲਾਂ ਹੀ ਲਿਫਾਫਾ ਲੈ ਕੇ ਤੁਰੇ ਫਿਰਦੇ ਸੀ, ਹੁਣ ਤਾਂ ਦੋ mungfali ਲੱਗਦੀਆਂ। ਪਹਿਲਾਂ ਤਾਂ ਉਹ ਪੂਰੀ ਗਲੀ 'ਚ ਘੁੰਮ ਕੇ ਆਉਂਦੇ ਲਿਫਾਫਾ ਲੈ ਕੇ, ਸਾਨੂੰ ਤੇ ਧੱਕੇ ਨਾਲ ਲੈਂਦੇ ਸੀ ਦੋ ਦੋ ਵਾਰ।
ਇਹਦੇ ਕਾਕੇ ਦੀ lohri ਵੰਡੀ ਜਾ ਰਹੀ ਹੈ ਸਾਡੀ ਵੱਡੀ ਭਰਜਾਈ ਵੱਲੋਂ। ਕਹਿੰਦਾ ਬੱਚੇ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਸਹੀ ਗੱਲ ਹੈ, ਬੱਚੇ ਹੋਣੇ ਜ਼ਰੂਰੀ ਹੈ, ਚਾਹੇ ਕੁੜੀ ਹੈ ਚਾਹੇ ਮੁੰਡਾ, ਕੋਈ ਫਰਕ ਨਹੀਂ। ਤੇ ਬੱਚਿਆਂ ਨਾਲ ਹੀ ਰੌਣਕਾਂ ਹੁੰਦੀਆਂ ਘਰਾਂ ਦੇ ਵਿੱਚ। ਸਾਰੀ ਗਲੀ ਇਕੱਠੀ ਹੋ ਗਈ ਹੈ ਜੀ ਇੱਥੇ, ਤੇ lohri ਦਾ ਪੂਰਾ ਫੁੱਲ ਇੰਜੋਏ ਹੋ ਰਿਹਾ। ਤੇ ਆਹ ਸਾਡਾ ਬੇਲੀ ਆ ਗਿਆ ਨਾ, ਬੇਲੀ ਨਹੀਂ ਸਾਡਾ ਤਾਂ ਇਹ ਸਾਡੇ ਤੋਂ ਦਸ ਦਸ ਬਾਰਾਂ ਸਾਲ ਵੱਡਾ, ਪਰ ਇਹ ਜਦੋਂ ਦਿਨ ਜਵਾਨ ਹੋ ਰਿਹਾ, ਪਤਾ ਨਹੀਂ ਕੀ ਖਾਂਦਾ।
ये बढ़िया था गुरु।
ਵੀਰੇ ਸਾਨੂੰ ਵੀ ਦੱਸ ਦੇ ਕੋਈ ਜੜੀ ਬੂਟੀ, ਸਾਨੂੰ ਵੀ ਦੱਸ ਦੇ ਕੋਈ। ਅੱਛਾ, ਕਿਵੇਂ ਮੁੰਡਿਆ, ਠੀਕ ਹੈ?
ਇਹ ਮੁੰਡੇ ਦਾ ਛੋਟਾ ਲੱਗਦਾ।
ਹਾਂ, ਇਹ ਪਿਓ ਪੁੱਤ ਲੱਗਦੇ ਨਹੀਂ, ਯਾਰ ਦੋਸਤ ਲੱਗਦੇ ਆ। ਆਹ ਹੈ ਮੁੰਡਾ ਨਾ ਜਿਹਦੇ ਘਰੇ lohri ਤੇ ਆਏ ਆ, ਪੂਰੀ ਡਿਊਟੀ ਨਿਭਾ ਰਿਹਾ ਮੁੰਡਾ ਹੁੰਦੀ। ਕਿਵੇਂ, ਸੌਖਾ ਹੋਣਾ? ਔਖਾ ਕਿ ਸੌਖਾ?
ਸਾਰਾ ਕੁਝ ਹੀ ਹੈ ਮਿਕਸ ਹੋਇਆ।
ਐਵੇਂ ਹੈ ਵੀਰੇ, ਹੁਣ ਕਬੀਲਦਾਰੀ ਪੈ ਗਈ, ਉਹ ਤਾਂ ਸਾਂਭਣੀ ਪੈਣੀ ਹੈ ਤੈਨੂੰ। ਹਾਂ, ਕਢਾ ਵੀਰੇ ਗੇੜਾ ਕਢਾ ਲਾ। lohri ਅਸੀਂ ਪੂਰੀ ਮਨਾ ਲਈ ਨਾ, ਪੂਰੀ ਪੂਰਾ ਸੇਵਾ ਪਾਣੀ ਕੀਤਾ ਬੰਦੇ ਨੇ, ਐਵੇਂ ਨਹੀਂ ਕਹਿ ਸਕਦੇ ਨਾ। ਆ ਆਪਣੇ ਯਾਰ ਬੇਲੀ ਨਾ, ਵਧੀਆ ਇੰਜੋਏ ਕੀਤਾ lohri ਦਾ ਅੱਜ।
ਸਾਡੀ ਤਾਂ ਇੱਕ ਨੇ ਧੁੱਕੀਆਂ ਕੱਢ ਰੱਖੀਆਂ।
ਹਾਂ, ਸੁਰਿੰਦਰ, ਇੱਕ ਗਾਣਾ ਸੁਣਾ ਦੇ ਯਾਰ ਮਾੜਾ ਜਿਹਾ।
ਗਾਣਾ
ਸਪੈਸ਼ਲ ਗਾਣਾ ਹੋਊਗਾ ਕੋਈ ਬੱਚੇ ਤੇ, ਮਾਂ ਤੇ, lohri ਤੇ ਯਾਰ ਕੁਝ ਵੀ।
ਚੱਲ ਇੱਕ ਟੱਪਾ ਸੁਣਾ ਦਿੰਦੇ ਆ।
ਹਾਂ, ਆਪਣਾ ਯਾਰ ਗੁਰਵਿੰਦਰ ਦੋਸਤ ਨਾ ਹੁਣ ਗਾਣਾ ਸੁਣਾਉਣ ਲੱਗਿਆ, ਇੱਕ ਬਹੁਤ ਹੀ ਸੋਹਣਾ ਗਾਣਾ ਯਾਰ ਹਨਾ। ਤੇ ਇਹ ਬਾਈ ਦੇ ਗਾਣੇ ਨਾ ਇਹਦੇ ਨੈਟ ਨੂਟ ਤੇ ਕਿਤੇ ਨਹੀਂ ਆਏ ਹੁੰਦੇ, ਆਪ ਲਿਖਦਾ ਆਪ ਗਾਉਂਦਾ ਨਾ, ਤੇ ਯਾਰ ਵੱਖਰੀ ਚੀਜ਼ ਹੁੰਦੀ ਆ ਤੇ ਸੁਣਨ ਵਾਲੀ ਹੁੰਦੀ ਹੈ ਗੱਲਬਾਤ। ਤੇ ਚਲੋ ਠੀਕ ਹੈ ਗੁਰਵਿੰਦਰ, ਸੁਣਾ ਵੀਰੇ ਗਾਣਾ।
ਠੀਕ ਹੈ, ਚਲੋ ਇੱਕ ਗਾਣਾ ਹੈ ਜੀ ਧੀਆਂ ਤੇ ਇੱਕ ਟੱਪਾ ਹੈ, ਬਸ ਇੱਕ ਟੱਪਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਨ੍ਹਾਂ ਨੂੰ ਐਂ ਲੱਗਦਾ ਕਿ ਸਾਡੇ ਘਰੇ ਧੀ ਹੈ, ਉਹ ਇਸ ਗੱਲ ਦਾ ਵੀ ਖੁਸ਼ੀ ਨਹੀਂ ਮਨਾਉਂਦੇ। ਮੈਨੂੰ ਮੈਨੂੰ ਇੰਝ ਲੱਗਦਾ ਕਿ ਸਭ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਚਾਹੇ ਧੀ ਹੈ ਤੇ ਚਾਹੇ ਬੇਟਾ ਹੈ, ਕਿਉਂਕਿ ਸਭ ਇੱਕ ਬਰਾਬਰ ਹੈ। ਇੱਕ ਧੀਆਂ ਵੱਲੋਂ ਇੱਕ ਅਰਦਾਸ ਹੈ ਇਸ ਟੱਪੇ 'ਚ। ਹੂੰ ਹੋ ਲੋਈ ਨੀ ਮੈਂ ਲੋਈ, ਲੋਈ ਨੀ ਮੈਂ ਲੋਈ, ਹੋ ਲੋਈ ਨੀ ਮੈਂ ਲੋਈ, ਸਾਡੀ ਧੀਆਂ ਦੀ ਇੱਕ ਅਰਜ਼ੋਈ। ਲੋਈ ਨੀ ਮੈਂ ਲੋਈ, ਸਾਡੀ ਧੀਆਂ ਦੀ ਇੱਕ ਅਰਜ਼ੋਈ। ਨਿੰਮ ਮਨ ਸਾਡੇ ਨਾਮ ਦਾ, ਹਾਂ ਨਿੰਮ ਬਨ ਸਾਡੇ ਨਾਮ ਦਾ, ਸਾਡੇ ਨਾਮ ਦਾ ਨੀ ਤੇਰੀ ਕੁੱਖ ਤਾਂ ਸੁਲੱਖਣੀ ਹੋਈ। ਲੋਈ ਨੀ ਮੈਂ ਲੋਈ, ਸਾਡੀ ਧੀਆਂ ਦੀ ਇੱਕ ਅਰਜ਼ੋਈ।
ਯਾਰ ਬਹੁਤ ਵਧੀਆ ਯਾਰ,
ਹਾਂ, ਤੇ ਇਹ ਟੱਪਾ ਆਪਾਂ ਸਪੈਸ਼ਲ ਧੀਆਂ ਵਾਸਤੇ ਲਿਖਿਆ, ਚਾਹੇ ਆਪਣੇ ਘਰੇ ਬੇਟਾ ਹੋਇਆ, ਪਰ ਆਪਾਂ ਨੂੰ ਇੰਜ ਮਹਿਸੂਸ ਹੁੰਦਾ ਕਿ ਧੀਆਂ ਲਈ ਵੀ ਸਭ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਸਾਰਿਆਂ ਖੁਸ਼ੀ ਮਨਾਉਣੀ ਚਾਹੀਦੀ ਹੈ ਧੀਆਂ ਦੀ। ਇਸ ਲਈ ਧੀਆਂ ਦੀ ਸਪੈਸ਼ਲ ਇੱਕ ਅਰਦਾਸ ਤੇ ਇੱਕ ਛੋਟਾ ਜਿਹਾ ਨਗਮਾ ਲਿਖਿਆ ਸੀਗਾ ਤੇ ਤੁਹਾਡੀ ਨਜ਼ਰ ਪੇਸ਼ ਕਰਾਂਗੇ।
ਧੀਆਂ ਪੁੱਤ ਇੱਕ ਬਰਾਬਰ ਹੈ ਯਾਰ ਹਨਾ, ਇਹਦਾ ਇਹ ਨਾ ਫੁਲਵਾੜੀ ਹੈ, ਉਹਦੇ ਫੁੱਲ ਹੈ ਇਹ, ਰੰਗ ਬਰੰਗੇ ਫੁੱਲ ਹੋਣਗੇ ਫੇਰ ਹੀ ਸੋਹਣੇ ਲੱਗਦੇ ਆ।
ਹਾਂ, ਧੀਆਂ ਪੁੱਤ ਇੱਕ, ਹਾਂ ਸਹੀ ਗੱਲ ਆ ਬਾਈ, ਧੀਆਂ ਸਹੀ ਗੱਲ ਆ ਬਾਈ, ਧੀਆਂ ਪੁੱਤ ਇੱਕ ਬਰਾਬਰ ਹੈ ਤੇ ਸਭ ਨੂੰ ਇਹ ਚੀਜ਼ ਮੰਨ ਕੇ ਚੱਲਣਾ ਚਾਹੀਦਾ। ਧੀਆਂ ਦੇ ਵੀ ਪ੍ਰੋਗਰਾਮ ਹੋਣੇ ਚਾਹੀਦੇ ਆ, ਧੀਆਂ ਦੀਆਂ ਲੋਹੜੀਆਂ ਹੋਣੀਆਂ ਚਾਹੀਦੀਆਂ।
ਸ਼ਗਨ ਵਾਲੀ ਰਸਮ ਤੇ ਰੌਲਾ ਪੈ ਗਿਆ ਨਾ। ਆਪਣਾ ਗੁਰਵਿੰਦਰ ਲੈਂਦਾ ਨਹੀਂ ਪੈਣਾ ਸ਼ਗਨ। ਲਾਲਾ ਗੁਰਵਿੰਦਰ ਯਾਰ ਕੋਈ ਨਹੀਂ ਯਾਰ, ਜਵਾਕ ਵਾਸਤੇ ਹੁੰਦਾ ਇਹ। ਇਹ ਹੈ ਜੀ ਸਾਡਾ ਗੁਰਦੀਪ ਬਾਈ ਹਨਾ, ਅਸੀਂ ਢਾਈ ਤਿੰਨ ਸਾਲ ਇਕੱਠੇ ਕੰਮ ਕੀਤਾ, ਮਹਾਂ ਸ਼ਕਤੀ ਐਨਰਜੀ ਲਿਮਟਿਡ, ਵੱਡਾ ਭਰਾ ਇਹ ਯਾਰ। ਤੇ ਇਹ ਵੀ lohri lohri ਤੇ ਆਇਆ ਹੋਇਆ ਸੀ ਤੇ ਪੂਰਾ ਫੁੱਲ ਇੰਜੋਏ ਕੀਤਾ ਨਾ। ਤੇ ਇਹਦੇ ਬੱਚੇ ਮਾਹੀ, ਹੈਲੋ
ਹੈਲੋ।
ਯਾਰ, ਪ੍ਰੋਗਰਾਮ ਸਾਨੂੰ ਆਉਂਦੇ ਰਹਿਣਾ, ਅਸੀਂ ਤਾਂ ਮਿਲਦੇ ਗਿਲਦੇ ਰਹੀਏ ਯਾਰ, ਅਸੀਂ ਤਾਂ ਆਪਾਂ ਇਹ ਦੁਆ ਕਰਦੇ ਆ ਨਾ।
ਇਸੇ ਤਰ੍ਹਾਂ ਹੁਣ ਅਸੀਂ ਵੀ ਇਹਨਾਂ ਨੂੰ ਕਿਹਾ ਅਸੀਂ ਅਗਲੀ lohri ਤੁਹਾਡੇ ਘਰੇ ਆਉਣਾ ਹੈ।
ਹਾਂ ਬਿਲਕੁਲ ਠੀਕ ਹੈ। ਭਰਜਾਈ ਮੰਨ ਗਈ ਹੈ, ਗੁਰਦੀਪ ਦਾ ਪਤਾ ਨਹੀਂ ਮੰਨਿਆ ਕਿ ਨਹੀਂ ਮੰਨਿਆ।
ਨਹੀਂ ਨਹੀਂ, ਮੈਂ ਮੰਨ ਗਿਆ ਪੱਕਾ ਜ਼ਰੂਰ ਮੈਂ
ਉਹ ਸਾਲ ਦੋ ਸਾਲ ਹੋ ਗਏ ਨਹੀਂ ਮਿਲੇ ਅਸੀਂ ਯਾਰ, ਬਾਕੀ ਸਹੀ ਗੱਲ ਹੈ।
ਤਾਂ ਅੱਗੇ ਤਾਂ ਮਿਲ ਜਾਂਦੇ ਸੀ, ਹੁਣ ਤਾਂ
ਹਾਲਾਂ ਹਾਂ ਹਾਲਾਂਕਿ ਅਸੀਂ ਨੇੜੇ ਨੇੜੇ ਬਿਲਕੁਲ ਨੇੜੇ ਰਹਿੰਦੇ ਘਰ ਦੇ ਯਾਰ, ਕੰਮਕਾਰ ਅੱਜ ਕੱਲ੍ਹ ਨਾ ਕਬੀਲਦਾਰੀ ਇੰਨੀਆਂ ਹੋ ਗਈਆਂ, ਬੰਦੇ ਕੋਲ ਵਿਹਲ ਨਹੀਂ ਹੁੰਦੀ ਮਿਲਣ ਦੀ ਹਨਾ, ਹਰੇਕ ਬੰਦਾ ਆਪਦੇ ਕੰਮਕਾਰ 'ਤੇ ਬਿਜ਼ੀ ਹੈ। ਚਲੋ ਠੀਕ ਹੈ, ਚਾਹੀਦਾ।
अरे हाँ भाई हाँ।
ਅਗਲੇ ਪਾਸੇ lohri ਦਾ ਫੰਕਸ਼ਨ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਨਾ, ਤਾਂ ਸਾਨੂੰ lohri ਮਿਲ ਗਈ ਹੈ ਜੀ।
ਅਸੀਂ lohri ਲੈ ਕੇ ਚੱਲੇ ਆ ਇਸ ਘਰ ਚੋਂ। ਚਲੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਹੈ, ਤੇ ਇਸੇ ਤਰ੍ਹਾਂ ਹੀ ਖੁਸ਼ੀਆਂ ਆਉਂਦੀਆਂ ਰਹਿਣ, ਲੋਹੜੀਆਂ ਮਨਾਉਂਦੀਆਂ ਰਹਿਣ। ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। ਇਹਨਾਂ ਘਰੇ ਮੁੰਡੇ ਦੀ lohri ਮਨਾਈ ਜਾ ਰਹੀ ਹੈ ਤੇ ਪੂਰਾ ਸਾਊਂਡ ਵਗੈਰਾ ਲਾਇਆ ਹੋਇਆ। ਹਰਮਨ ਚੱਲੇ ਘਰੇ ਹੁਣ, lohri ਖਤਮ ਹੋ ਗਈ, ਘਰੇ ਜਾ ਕੇ lohri ਮਨਾਈ ਆ ਜਾ।
भाई, मजा आया।
ਔਰ ਇਹ ਸੀ ਸਾਡੀ lohri celebration ਦੋਸਤ ਦੇ ਘਰੇ, ਤੇ ਅਸੀਂ ਪੂਰਾ ਫੁੱਲ ਇੰਜੋਏ ਕੀਤਾ lohri ਹੈ ਨਾ, lohri ਤੇ। ਤੇ ਹੁਣ ਅਸੀਂ ਘਰੇ ਜਾਂਦੇ ਆ।
ਕਿਵੇਂ ਇੰਜੋਏ ਕੀਤਾ ਹਰਮਨ ਨੇ?
ਯੈਸ।
ਠੰਡ ਬਹੁਤ ਹੋਈ ਪਈ ਹੈ ਤੇ ਅਸੀਂ ਜਾ ਰਹੇ ਹਾਂ ਘਰੇ।
ਗਾਇਸ, ਅੱਜ ਬਹੁਤ ਜ਼ਿਆਦਾ ਧੁੰਦ ਵੀ ਹੈ।
ਮੇਨ ਗੇਟ ਵੀ ਬੰਦ ਆ, ਹੁਣ ਗਲੀ ਥਾਣੀ ਆਏ ਆ ਤੇ ਗਲੀ ਵਾਲਾ ਵੀ ਸਾਡਾ ਗੇਟ ਬੰਦ ਕੀਤਾ ਹੋਇਆ ਹੈ। ਹੁਣ ਅਸੀਂ ਬਾਹਰ ਖੜੇ ਆ, ਵੇਟ ਕਰ ਰਹੇ ਆ
ਅਸੀਂ ਭਰਾ ਨੂੰ ਫੋਨ ਕੀਤਾ ਹੁਣ, ਤੇ ਦੇਖਦੇ ਆ ਬੂਹਾ ਖੋਲਦੇ ਆ।
ਕਿ ਸਾਨੂੰ ਬਾਹਰ ਹੀ ਰਹਿਣਾ ਪੈਂਦਾ। ਇਹ ਸੀ ਸਾਡਾ ਛੋਟਾ ਜਿਹਾ lohri ਦਾ ਵਲੌਗ। ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗੀ ਸਾਡੀ ਵੀਡੀਓ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।